ਗਰਾਊਂਡ ਰਿਪੋਰਟ ਦੇ ਉੱਪਰ ਤੁਹਾਨੂੰ ਹਕੀਕਤ ਦਿਖਾਉਣ ਦੇ ਲਈ ਲੈ ਕੇ ਆਏ ਹਾਂ। ਉਹ ਸਾਰੀਆਂ ਗੱਡੀਆਂ, ਟਰੈਕਟਰ ਵੀ ਖੜੇ ਨੇ ਜਿਨ੍ਹਾਂ ਦੀ ਭੰਨ ਤੋੜ ਕਰ ਦਿੱਤੀ ਗਈ ਸੀ।
ਉੱਥੇ ਵੀ ਸ਼ੰਭੂ ਬਾਰਡਰ ਤੇ ਤੇਰਾਂ ਚੌਦਾਂ ਮਹੀਨੇ ਦਾ ਅਸੀਂ ਜੋ ਇਹ ਪ੍ਰੋਟੈਸਟ ਕੀਤਾ, ਉਹਦੇ ਵਿੱਚ ਵੀ ਪਾਣੀ ਪਾ ਦਿੱਤਾ, ਕਿਉਂਕਿ ਉਹ ਇਹ ਨਹੀਂ ਜਾਣਦੇ ਵੀ ਕਿਸਾਨ ਜੋ ਵੀ ਕਰ ਸਕਦੇ ਨੇ ਤਖਤਾ, ਜੇ ਸਰਕਾਰਾਂ ਬਣਾਉਣ ਜਾਂਦੇ ਨੇ, ਸਰਕਾਰਾਂ ਪਲਟਣ ਵੀ ਜਾਣਦੇ ਨੇ।
ਜੇ ਅਸੀਂ ਰਾਜ ਦੇਣਾ ਜਾਣਦੇ ਹਾਂ ਤੇ ਜਿਹੜਾ ਦੇਣਾ ਜਾਣਦਾ ਉਹ ਖੋਹਣਾ ਵੀ ਜਾਣਦਾ। ਅਸੀਂ ਤਾਂ ਜਿਹੜਾ ਘਰ ਖਾਲੀ ਪਿਆ ਏ ਉਹਦੇ ਬੈਠੇ ਆ ਦਰਵਾਜ਼ੇ ਅੱਗੇ, ਜਦੋਂ ਨਵਾਂ ਘਰ ਦੇ ਵਿੱਚ ਵਸੇਗਾ ਉਹਦੇ ਨਾਸਾਂ ਦੇ ਵਿੱਚ ਧੂੰ ਦਿਆਂਗੇ, ਆਪੇ ਫੇਰ ਉਹ ਬੋਲੇਗਾ। ਅੱਜ ਯੂਐਨਏ ਦੇ ਵਿੱਚ ਸਾਡੀ ਆਵਾਜ਼ ਗੂੰਜਦੀ ਪਈ ਏ। ਦੇਸ਼ ਵਿਆਪੀ ਤਾਂ ਇਹ ਰਹਿ ਹੀ ਨਹੀਂ ਗਿਆ, ਦੇਸ਼ ਵਿਆਪੀ ਤਾਂ ਤੁਹਾਡੇ ਕੋਲ ਰਹਿ ਗਿਆ, ਸਾਡਾ ਤਾਂ ਵਿਦੇਸ਼ ਵਿਆਪੀ ਬਣ ਗਿਆ।
ਕਿਤੇ ਨਾ ਕਿਤੇ ਨਜ਼ਰ ਆ ਰਿਹਾ ਹੈ ਕਿ ਦੁਨੀਆ ਭਰ ਦੇ ਵਿੱਚ ਕਿਸਾਨ ਸੰਘਰਸ਼ ਹੀ ਕਰ ਰਿਹਾ ਹੈ, ਉਹਨਾਂ ਦਾ ਅਸਲ ਮੁੱਲ ਪੈ ਹੀ ਨਹੀਂ ਰਿਹਾ।
ਅਸੀਂ ਇਹਨਾਂ ਦੇ ਭਾਂਡੇ ਕਿਵੇਂ ਮਾਂਜਾਂਗੇ, ਇਹਨਾਂ ਦੇ ਮਜ਼ਦੂਰ ਕਿਵੇਂ ਬਣ ਜਾਂਗੇ? ਇਹ ਬਣਾਉਣਾ ਚਾਹੁੰਦੇ ਪਰ ਅਸੀਂ ਬਣਾਂਗੇ ਨਹੀਂ। ਮੈਂ ਵਾਅਦੇ ਨਾਲ ਲਿਖ ਕੇ ਦੇਣਾ ਕਿ ਇਹ ਸਰਕਾਰ ਨਹੀਂ ਆਵੇਗੀ ਦੁਬਾਰਾ।
ਕਹਿੰਦੇ ਆ ਮਜਬੂਰੀ ਕਾਢਾਂ ਦੀ ਮਾਂ ਹੁੰਦੀ ਹੈ। ਜਦੋਂ ਮਜਬੂਰੀ 'ਚ ਬਈ ਕਾਢ ਤੇ ਆਪੇ ਕੱਢ ਲੈਣੀ ਹੈ। ਸਾਰੇ ਟਰੈਕਟਰ ਮੇਰੇ ਟੁੱਟੇ ਆ, ਮੇਰੇ ਬਲਾਕ ਦੇ ਟੁੱਟੇ ਆ, ਪਰ ਕੁਝ ਸ਼ਰਾਰਤੀ ਅਨਸਰ ਕੁਝ ਆ ਕੇ ਤੇ ਸਾਡਾ ਕਾਫੀ ਨੁਕਸਾਨ। ਉਹ ਆਰਐਸਐਸ ਦੇ ਬੰਦੇ ਹੀ ਸ਼ਰਾਰਤੀ ਸ਼ਰਾਰਤ ਕਰਕੇ ਚਲੇ ਗਏ, ਬਹੁਤ ਨੁਕਸਾਨ ਕਰਾਇਆ। ਪਰ ਅੱਜ ਵੀ ਸਾਡੇ ਹੌਸਲੇ ਬੁਲੰਦ ਹੈ। ਦੋ ਗੱਲਾਂ ਹੋਣਗੀਆਂ, ਇੱਕ ਜਾਂ ਤੇ ਡੈੱਡ ਬਾਡੀ ਆਊਗੀ ਜਾਂ ਜਿੱਤ ਕੇ ਆਵਾਂਗੇ।
ਕਿਸਾਨਾਂ ਦੇ ਟਰੈਕਟਰ ਤੋੜਨੇ, ਕਾਰਾਂ ਤੋੜਨੀਆਂ, ਹੁਣ ਲੋਹੇ ਦਾ ਕੀ ਹੈ, ਇਹਨੂੰ ਤਾਂ ਭਾਵੇਂ ਤੁਸੀਂ ਅੱਗ ਲਾ ਦਿਓ, ਵੀ ਜੇ ਦੇਣਾ ਹੀ ਕੁਛ ਨਹੀਂ ਸੀ, ਇਹ ਕੁਛ ਤਾਂ ਨਾ ਕਰਦੇ। ਜਿਹੜਾ ਖੱਟਰ ਨੇ ਕੀਤਾ ਸੀ, ਪ੍ਰਮਾਤਮਾ ਮੰਨ ਲਓ ਵੀ ਬੱਠਲ ਬੁੱਧਾ ਮਾਰਦਾ ਸਿਰ ਤੇ ਜਦੋਂ ਗਲਤ ਕੰਮ ਕਰਾਉਣੇ ਹੋਣ। ਨਹੀਂ, ਸਾਢੇ ਨੌ ਸਾਲ ਦੀ ਉਹਦੀ ਕਾਰਜਕਾਰੀ ਸੀ ਤੇ ਐਂ ਆਪਾਂ ਚੌਕੀਦਾਰ ਨਹੀਂ ਪਿੰਡ ਚੋਂ ਬਦਲਦੇ, ਪੰਦਰਾਂ ਮਿੰਟਾਂ 'ਚ ਲਾ ਕੇ ਪਰੇ ਮਾਰੇ।
ਪੰਜਾਬ ਹਰਿਆਣਾ ਦੀ ਸਰਹੱਦ ਖਨੌਰੀ ਬਾਰਡਰ ਦੇ ਉੱਪਰ ਖੜੇ ਆ। ਗਰਾਊਂਡ ਰਿਪੋਰਟ ਦੇ ਉੱਪਰ ਤੁਹਾਨੂੰ ਹਕੀਕਤ ਦਿਖਾਉਣ ਦੇ ਲਈ ਲੈ ਕੇ ਆਏ ਆ। ABP Sanjha ਤੇ ਤੁਹਾਨੂੰ ਤਸਵੀਰਾਂ ਵਿਖਾਉਂਦੇ ਆ ਕਿ ਖਨੌਰੀ ਬਾਰਡਰ ਦੇ ਉੱਪਰ ਗਰਾਊਂਡ ਜ਼ੀਰੋ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਮੇਰੇ ਇੱਕ ਪਾਸੇ ਪੰਜਾਬ ਹੈ ਤੇ ਦੂਜੇ ਪਾਸੇ ਹਰਿਆਣਾ ਹੈ। ਪੰਜਾਬ ਵਾਲੇ ਪਾਸੇ ਤੋਂ ਕਿਸਾਨਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸ਼ਾਂਤਮਈ ਢੰਗ ਦੇ ਨਾਲ ਕਿਸਾਨ ਨੇ ਜੋ ਸਰਹੱਦ ਦੇ ਉੱਪਰ ਬੈਠੇ ਹੋਏ ਨੇ। ਉੱਥੇ ਤੁਸੀਂ ਦੂਜੇ ਪਾਸੇ ਤਸਵੀਰਾਂ ਵੇਖ ਰਹੇ ਹੋ ਹਰਿਆਣੇ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਜੋ ਪੁਲਿਸ ਪ੍ਰਸ਼ਾਸਨ ਤੇ ਪੈਰਾਮਿਲਟਰੀ ਫੋਰਸ ਨੂੰ ਤਾਇਨਾਤ ਕੀਤਾ ਗਿਆ ਹੈ। ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਜਿੱਥੇ ਕਿਸਾਨ ਇੱਕ ਪਾਸੇ ਪ੍ਰਦਰਸ਼ਨ ਦੇ ਲਈ ਜੋ ਹੱਕ ਲੈਣ ਦੇ ਲਈ ਡਟੇ ਹੋਏ ਨੇ, ਉੱਥੇ ਹੀ ਦੂਜੇ ਪਾਸੇ ਇਹਨਾਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਹਰਿਆਣਾ ਪ੍ਰਸ਼ਾਸਨ ਵੀ ਲਗਾਤਾਰ ਮੁਸਤੈਦ ਹੈ। ਦੱਸ ਦਈਏ ਕਿ ਇਹ ਉਹੀ ਸਰਹੱਦ ਹੈ ਜਿੱਥੇ ਸ਼ੁਭਕਰਨ ਜੋ ਸ਼ਹੀਦ ਹੋਇਆ ਸੀ ਕਿਸਾਨੀ ਅੰਦੋਲਨ ਦੇ ਦੌਰਾਨ, ਜਦੋਂ ਦਿੱਲੀ ਕੂਚ ਕਰ ਕੀਤੀ ਜਾਣੀ ਸੀ, ਉਸ ਸਮੇਂ ਦੌਰਾਨ ਜਦੋਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ। ਸੋ ਇਸ ਸਮੇਂ ਅਸੀਂ ਖਨੌਰੀ ਸਰਹੱਦ ਤੇ ਖੜੇ ਹਾਂ, ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਲਾਤ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਦਿੱਲੀ ਕੂਚ ਦੀ ਜਦੋਂ ਵੀ ਕੋਸ਼ਿਸ਼ ਕੀਤੀ ਗਈ ਤਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਇੱਥੇ ਉਹ ਸਾਰੇ ਵਾਹਨ, ਉਹ ਸਾਰੀਆਂ ਗੱਡੀਆਂ, ਟਰੈਕਟਰ ਵੀ ਖੜੇ ਨੇ ਜੋ ਕਿ ਦਿੱਲੀ ਕੂਚ ਦੌਰਾਨ ਵਰਤੇ ਗਏ ਸੀ, ਪਰ ਜਿਨ੍ਹਾਂ ਦੀ ਭੰਨ ਤੋੜ ਕਰ ਦਿੱਤੀ ਗਈ ਸੀ। ਇਹ ਉਹੀ ਕਾਰ ਹੈ ਦਿੱਲੀ ਕੂਚ ਦੇ ਸਮੇਂ ਜਿਸ ਨੇ ਅੱਗੇ ਵਧਣਾ ਸੀ, ਪਰ ਕਾਰਵਾਈ ਦੌਰਾਨ ਇਸ ਕਾਰ ਦੀ ਵੀ ਭੰਨ ਤੋੜ ਹੋਈ ਹੈ। ਇਹ ਸਿਰਫ ਇੱਕ ਹੀ ਕਾਰ ਨਹੀਂ, ਇੱਥੇ ਦਰਜਨਾਂ ਤੇ ਸੈਂਕੜਾ ਵਾਹਨ ਨੇ ਜਿਹੜੇ ਕਿ ਨੁਕਸਾਨੇ ਗਏ ਨੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਖਨੌਰੀ ਬਾਰਡਰ ਤੋਂ। ਉੱਥੇ ਇਸ ਸੰਬੰਧੀ ਗੱਲ ਵੀ ਕਰ ਲੈਂਦੇ ਆ ਜੋ ਵੀ ਹੁਣ ਇੱਥੇ ਮੌਕੇ ਤੇ ਮੌਜੂਦਾ ਹਾਲਾਤ ਨੇ, ਕਿਉਂਕਿ ਅਸੀਂ ਦੇਖਿਆ ਕਿ ਸ਼ੰਭੂ ਬਾਰਡਰ ਤੇ ਵੀ ਕਿਸਾਨ ਚੜ੍ਹਦੀ ਕਲਾ 'ਚ ਹੈ, ਭਾਵੇਂ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਤੇ ਇੱਧਰ ਵੀ ਅਸੀਂ ਦੇਖਿਆ ਕਿ ਖਨੌਰੀ ਸਰਹੱਦ ਤੇ ਵੀ ਕਿਸਾਨ ਡਟੇ ਹੋਏ ਨੇ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਇੱਥੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਸੀਂ ਫਤਿਹ ਦੀ ਸਾਂਝ ਕਰਦੇ ਹਾਂ। ਗੱਜ ਵੱਜ ਕੇ ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਾਰੀਆਂ ਸੰਗਤਾਂ ਇਹ ਜਾਣਦੀਆਂ ਨੇ ਜੀ ਵੀ ਇੱਥੋਂ ਇੱਕ ਮਹੀਨੇ ਦੇ ਕਰੀਬ ਪ੍ਰੋਟੈਸਟ ਚੱਲ ਰਿਹਾ, ਜੋ ਕਿ ਪਹਿਲਾਂ ਤਰ੍ਹਾਂ ਸਾਡੇ ਜੋ ਵੀ ਆ ਸਾਡੇ ਕਾਨੂੰਨ ਆ ਜਿਹੜੇ, ਉਹ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਅਧੂਰੀਆਂ ਛੱਡ ਦਿੱਤੀਆਂ ਸੀ। ਉੱਥੇ ਵੀ ਸ਼ੰਭੂ ਬਾਰਡਰ 'ਤੇ ਤੇਰ੍ਹਾਂ ਚੌਦਾਂ ਮਹੀਨੇ ਦਾ ਅਸੀਂ ਜੋ ਇਹ ਪ੍ਰੋਟੈਸਟ ਕੀਤਾ, ਉਹਦੇ ਵਿੱਚ ਵੀ ਪਾਣੀ ਪਾ ਦਿੱਤਾ ਔਰ ਫਿਰ ਇਹ ਲਾਗੂ ਕਰ ਦਿੱਤਾ। ਹੁਣ ਇਹ ਇਹਨਾਂ ਦੀ ਇਹ ਸੋਚ ਆ ਮੋਦੀ ਸਰਕਾਰ ਦੀ ਵੀ ਇਹਨਾਂ ਨੂੰ ਵੀ ਥੱਲੇ ਦੱਬਿਆ ਜਾਵੇ ਕਿਸਾਨਾਂ ਨੂੰ, ਕਿਉਂਕਿ ਉਹ ਇਹ ਨਹੀਂ ਜਾਣਦੇ ਵੀ ਕਿਸਾਨ ਜੋ ਵੀ ਕਰ ਸਕਦੇ ਨੇ, ਤਾਕਤਾਂ ਜੇ ਸਰਕਾਰਾਂ ਬਣਾਉਣ ਜਾਂਦੇ ਨੇ, ਸਰਕਾਰਾਂ ਪਲਟਣ ਵੀ ਜਾਣਦੇ ਨੇ। ਅਸੀਂ ਇਹ ਕਹਾਂਗੇ ਵੀ ਜੋ ਵੀ ਇਹ ਕਾਨੂੰਨ ਆ, ਜਿਹੜੀ ਸਰਕਾਰ ਹੈ ਜੋ ਵੀ ਕਰ ਰਹੀ ਹੈ, ਬਿਲਕੁਲ ਗਲਤ ਕਰ ਰਹੀ ਹੈ, ਸਰਾਸਰ ਗਲਤ ਕਰ ਰਹੀ ਆ। ਅਸੀਂ ਇਹੀ ਗੱਲ ਕਹਾਂਗੇ ਵੀ ਜਿਹੜੇ ਸਾਡੀਆਂ ਮੰਗਾਂ ਨੇ ਸਾਰੇ ਕਿਸਾਨਾਂ ਦੀਆਂ, ਉਹ ਪੂਰੀਆਂ ਹੋਣ। ਹੁਣ ਇਹ ਬੜੀ ਹੀ ਉਹਨਾਂ ਦੀ ਆਪਦੇ ਸਾਡੇ ਨਿਸ਼ਾਨਾ, ਇਹ ਸਾਡਾ ਨਿਸ਼ਾਨਾ ਇਹੀ ਆ ਵੀ ਸਾਨੂੰ ਸਫਲਤਾਪੂਰਵਕ ਮਿਲੇ, ਪਰ ਅਸੀਂ ਸ਼ਾਂਤੀਪੂਰਵਕ ਮਾਹੌਲ ਬਣਾਇਆ ਹੋਇਆ। ਉਦੋਂ ਪਹਿਲਾਂ ਸਾਡਾ ਸ਼ੁਭਕਰਨ ਵੀਰ ਇਹਨਾਂ ਨੇ ਨਜਾਇਜ਼ ਇਹਨਾਂ ਨੇ ਮਾਰਤਾ, ਉਹਦਾ ਹਜੇ ਉਹ ਕਈ ਕੋਈ ਵੀ ਮੁਕੱਦਮਾ ਦਾਇਰ ਨਹੀਂ ਹੋਇਆ, ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ, ਹਜੇ ਛਾਣਬੀਣ ਨਹੀਂ ਹੋਈ। ਅਸੀਂ ਇਹ ਵੀ ਕਹਿੰਦੇ ਸਾਡੇ ਸਰਹੱਦਾਂ 'ਤੇ ਸਾਡੇ ਨੌਜਵਾਨ ਵੀ ਡਟੇ ਹੋਏ ਨੇ, ਅਸੀਂ ਉੱਧਰ ਸਰਹੱਦ ਦੇ ਪਰੇ ਉੱਧਰ ਜਾਣ ਨਹੀਂ ਦਿੰਦੇ ਕਿਸੇ ਨੂੰ, ਔਰ ਅਸੀਂ ਸ਼ਾਂਤ ਪੂਰਵਕ ਢੰਗ ਦੇ ਨਾਲ ਇੱਥੇ ਮੋਰਚਾ ਲਾਇਆ ਹੋਇਆ।
ਬਾਬਾ ਜੀ, ਹੁਣ ਜਿਵੇਂ ਦੱਸਿਆ ਕਿ ਵੀ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਹੁਣ ਸ਼ਾਂਤਮਈ, ਕਿਉਂਕਿ ਦਿੱਲੀ ਕੂਚ ਦਾ ਪ੍ਰੋਗਰਾਮ ਟਲਿਆ ਹੋਇਆ, ਪਰ ਹੁਣ ਦੇਖ ਰਹੇ ਹਾਂ ਕਿ ਮੌਸਮ 'ਚ ਵੀ ਤਬਦੀਲੀ ਆਈ ਹੈ, ਸੜਕਾਂ ਤਪ ਰਹੀਆਂ ਨੇ, ਇੰਨੀ ਧੁੱਪ ਦੇ ਵਿੱਚ ਬੈਠੇ ਹੋਏ ਹੋ, ਇੰਤਜ਼ਾਰ ਕਰ ਰਹੇ ਹਾਂ, ਕਿਹੋ ਜਿਹੀਆਂ ਦਿੱਕਤਾਂ ਆ ਰਹੀਆਂ?
ਦਿੱਕਤਾਂ ਜੀ ਬਹੁਤ ਵੱਡੀਆਂ ਦਿੱਕਤਾਂ ਨੇ। ਜੇ ਦਿੱਕਤਾਂ ਦੇਖੀਆਂ ਜਾਣ ਤਾਂ ਸਾਰਾ ਕੁਛ ਜਿਵੇਂ ਫਲੱਸ਼ ਵਗੈਰਾ ਹੋ ਗਿਆ, ਇਸ਼ਨਾਨ ਪਾਣੀ ਕਰਨ ਜੋਗਾ ਹੋ ਗਿਆ, ਇਹ ਸਾਰੇ ਦੀ ਦਿੱਕਤ ਆਉਂਦੀ ਆ। ਹੁਣ ਗਾਹਾਂ ਮੂਹਰੇ ਕਣਕ, ਹੁਣ ਮੂਹਰੇ ਗਰਮੀ ਪੈਣੀ ਆ, ਤਪ ਰਿਹਾ ਜੀ, ਇੱਥੇ ਮੱਛਰ ਮੁੱਛਰ ਬਹੁਤ ਆ। ਚਲੋ ਇਹ ਗੱਲਾਂ ਨੇ, ਮਤਲਬ ਲੜਾਈ ਤਾਂ ਹੁਣ ਸੰਘਰਸ਼ ਤਾਂ ਕਰਨਾ ਹੀ ਪੈਣਾ, ਜਿਵੇਂ ਮਰਜ਼ੀ ਹੋਵੇ। ਅਸੀਂ ਆਪਦਾ ਪ੍ਰੋਟੈਸਟ ਸ਼ਾਂਤਮਈ ਢੰਗ ਨਾਲ ਕਰਾਂਗੇ ਔਰ ਜੂਝਾਂਗੇ ਗਰਮੀ ਦੇ ਨਾਲ ਵੀ। ਇਹੀ ਸਾਡਾ ਨਿਯਮ ਆ ਜੋ ਕਿ ਮਹਾਰਾਜ ਨੇ ਸਾਨੂੰ ਸੱਚੇ ਮਾਰਗ ਚੱਲਦਿਆਂ ਉਸ ਤੇ ਕਰੇ ਜਹਾਨ ਦੀ ਵਿਧੀ ਨਾਲ ਸਾਨੂੰ ਇੱਥੇ ਪ੍ਰੋਟੈਸਟ ਕਰਨ ਲਈ ਭੇਜਿਆ।
ਜਿਵੇਂ ਹੁਣ ਚੋਣ ਜਾਬਤਾ ਵੀ ਲੱਗ ਚੁੱਕਾ ਹੈ, ਹੁਣ ਤਾਂ ਸਰਕਾਰ ਜਲਦੀ ਸੁਣਵਾਈ ਕਰਦੀ ਵੀ ਦਿਖਾਈ ਨਹੀਂ ਦਿੰਦੀ, ਤੇ ਇੱਥੇ ਤਾਂ ਤੁਸੀਂ ਡਟੇ ਹੋਏ ਹੋ, ਉਧਰ ਚੋਣਾਂ ਦਾ ਮਾਹੌਲ ਬਣਿਆ ਹੋਇਆ, ਕੀ ਕਹੋਗੇ?
ਚੋਣਾਂ ਦਾ ਮਾਹੌਲ ਬਣਿਆ ਹੋਇਆ ਜੀ। ਇਹ ਤਾਂ ਸਾਰੀ ਬਹੁਤ ਤਕੜੀ ਖੇਡ ਰਾਜਨੀਤੀ ਆ ਜੋ ਕਿ ਸਾਡੇ ਤੇ ਅਪਣਾਈ ਜਾ ਰਹੀ ਆ। ਸਾਨੂੰ ਇਹਨਾਂ ਨੇ ਹੁਣ ਸ਼ਾਇਦ ਇਹ ਗੱਲ ਸੁਣਨ 'ਚ ਮਿਲੀ ਆ ਵੀ ਪੰਜ ਸਾਲਾਂ ਦਾ ਜਿਹੜਾ ਇਹ ਕਾਨੂੰਨ ਆ, ਉਹ ਕਹਿੰਦੇ ਵੀ ਇਹ ਪੰਜ ਸਾਲਾਂ ਤੱਕ ਰਹੂਗਾ। ਹੁਣ ਇਹਦਾ ਮਤਲਬ ਇਹ ਹੋ ਗਿਆ ਵੀ ਜੇ ਇਹ ਸਾਨੂੰ ਮਤਲਬ ਇਹ ਚੀਜ਼ ਦੇ ਵੀ ਦਿੰਦੇ ਆ, ਸਾਡੀ ਜੋ ਮੰਗ ਆ, ਇਹ ਪੰਜ ਸਾਲਾਂ ਤੱਕ, ਉਦੋਂ ਬਾਅਦ 'ਚ ਉਹ ਕਾਨੂੰਨ ਰੱਦ ਫੇਰ ਕਰ ਸਕਦੇ ਆ। ਅਸੀਂ ਨਹੀਂ ਚਾਹੁੰਦੇ ਹੈਗੇ ਵੀ ਉਹ ਪੰਜ ਸਾਲ ਵੀ ਸਾਨੂੰ ਦਿੱਤੇ ਜਾਣ ਵੀ ਉਹਦੇ ਵਿੱਚ, ਕਿਉਂਕਿ ਅਸੀਂ ਕਹਿੰਦੇ ਆ ਵੀ ਸਦਾ ਸਦਾ ਲਈ ਸਾਡੀ ਇਹ ਜਿਹੜੀ ਮੰਗ ਆ, ਜੋ ਵੀ ਆ ਸਾਡਾ ਇਹ ਕਾਨੂੰਨ, ਉਹ ਸਾਨੂੰ ਮਤਲਬ ਮਿਲਣਾ ਚਾਹੀਦਾ ਵਾ ਔਰ ਇਹ ਬੰਦਸ਼ ਲੱਗਣੀ ਚਾਹੀਦੀ ਆ ਜਿਹੜੀ ਉਹਨਾਂ ਦੀ ਨੀਤੀ ਆ।
ਵੀ ਹੱਲ ਪੱਕਾ ਹੀ ਕਰਕੇ ਜਾਣਾ।
ਹਾਂ, ਹੱਲ ਪੱਕਾ ਕਰਕੇ ਦੇਣ। ਇਹ ਨਹੀਂ ਹੈਗਾ ਵੀ ਪਾਣੀ ਦੇ ਵਿੱਚ ਵੀ ਡਾਂਗਾ ਮਾਰੀ ਚੱਲੋ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਕੁ- ਤੁਸੀਂ ਕੀ ਕਹੋਗੇ ਵੀਰੇ?
ਬਸ ਸਹੀ ਹੈ, ਸਾਨੂੰ ਆਪਦੇ ਹੱਕ ਮਿਲਣੇ ਚਾਹੀਦੇ ਨੇ ਜੀ। ਜਿੰਨਾ ਚਿਰ ਬੈਠੇ ਹਾਂ ਅਸੀਂ ਸ਼ਾਂਤਪੂਰਬ ਨਾਲ ਬੈਠੇ ਹਾਂ ਜੀ, ਸ਼ੁਭ ਕਰਨ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਬੇਹਨੱਕਾ ਉਹਨੂੰ ਆ ਕੇ ਸਾਹਮਣੇ ਇੱਥੇ ਗੋਲੀਆਂ ਮਾਰੀਆਂ ਗਈਆਂ ਨੇ ਜੀ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪੰਜਾਬ ਸਰਕਾਰ ਬਿਲਕੁਲ ਨਹੀਂ ਸੁਣਵਾਈ ਕਰ ਰਹੀ। ਪਹਿਲਾਂ ਕਹਿੰਦੇ ਸੀ ਅਸੀਂ ਉੱਧਰ ਇੱਧਰ ਮੀਟਿੰਗਾਂ ਬਣਾ ਕੇ ਕਰਾਂਗੇ, ਕੁਛ ਨਹੀਂ ਕੀਤਾ ਜੀ ਅਜੇ ਤੱਕ, ਕੋਈ ਪਰਚਾ ਦਰਜ ਨਹੀਂ ਕੀਤਾ, ਕੋਈ ਹੱਕ ਨਹੀਂ ਮਿਲ ਰਿਹਾ। ਬੈਠੇ ਹਾਂ ਅਸੀਂ, ਜਿੰਨਾ ਚਿਰ ਸਾਨੂੰ ਬਿਲਕੁਲ ਆਪਦੇ ਹੱਕ ਨਹੀਂ ਮਿਲਦੇ, ਵੱਧਦਾ ਹੀ ਜਾਊ ਪ੍ਰਦਰਸ਼ਨ ਜੀ।
ਕਿਸਾਨ ਆਗੂ ਜਦੋਂ ਵੀ ਰਣਨੀਤੀ ਉਲੀਕਦੇ ਆ, ਇੱਕ ਸੁਨੇਹਾ ਦਿੰਦੇ ਆ, ਤੁਸੀਂ ਸੰਤੁਸ਼ਟ ਹੋ ਉਹਨਾਂ ਦੀ ਅਗਵਾਈ ਤੋਂ?
ਹਾਂਜੀ, ਜੋ ਹੁਕਮ ਲੱਗੂ ਉਹਨਾਂ ਦਾ ਸਿਰ ਮੱਥੇ ਆ ਜੀ ਸਾਨੂੰ, ਜਿਵੇਂ ਹੁਕਮ ਆ ਉਹਨਾਂ ਦੇ ਹੁਕਮ ਨਾਲ ਚੱਲਦੇ ਹਾਂ ਅਸੀਂ, ਜਿਵੇਂ ਵੀ ਹੁਕਮ ਦੇਣਗੇ ਉਹਨਾਂ ਦੇ ਹੁਕਮ ਨਾਲ ਚੱਲਾਂਗੇ ਅਸੀਂ।
ਤੁਸੀਂ ਕੀ ਕਹਿਣਾ ਚਾਹੋਗੇ ਮੋਦੀ ਸਰਕਾਰ ਔਰ ਕੇਂਦਰ ਸਰਕਾਰ ਬਾਰੇ?
ਮੈਂ ਗੱਲ ਕਰਨੀ ਚਾਹਾਂਗਾ ਕਿ ਜੋ ਗੱਲ ਤੁਸੀਂ ਪੁੱਛ ਰਹੇ ਹੋ ਸਵਾਲ, ਹਰੇਕ ਬੰਦੇ ਦੇ ਸਵਾਲ ਦਾ ਜਵਾਬ ਦੇਣਾ ਜਿਹੜਾ ਸੰਭਵ ਨਹੀਂ ਹੁੰਦਾ, ਕਿ ਕੁਝ ਸਵਾਲ ਹੁੰਦੇ ਜਿਨ੍ਹਾਂ ਦਾ ਜਵਾਬ ਦਿੱਤਾ ਵੀ ਨਹੀਂ ਜਾ ਸਕਦਾ। ਜਿਹੜਾ ਤੁਸੀਂ ਸੰਤੁਸ਼ਟੀ ਵਾਲਾ ਕਿਹਾ ਹੈ, ਜਿਹਨੂੰ ਕਮਾਂਡ ਦਿੱਤੀ ਜਾਂਦੀ, ਕਮਾਂਡਰ ਤੋਂ ਬਿਨਾਂ ਜੰਗ ਨਹੀਂ ਲੜਿਆ ਜਾਂਦਾ। ਜੇ ਕਮਾਂਡਰ ਨੂੰ ਕਮਾਂਡ ਦਿੱਤੀ ਹੈ ਤੇ ਉਹਦੇ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਭਰੋਸਾ ਹੈ, ਤਾਂ ਉਹਨਾਂ ਦੀ ਅਗਵਾਈ ਦੇ ਹੇਠ ਇੰਨਾ ਚਿਰ ਅੱਗੇ ਵੀ ਮੋਰਚਾ ਚੱਲਿਆ ਹੈ, ਉਹ ਵੀ ਲੜਿਆ ਹੈ, ਹੁਣ ਵੀ ਲੜਾਂਗੇ। ਇੱਕ ਤੁਸੀਂ ਸਵਾਲ ਕੀਤਾ ਸੀ ਕਿ ਦਿੱਕਤਾਂ ਜਿਹੜੀਆਂ ਆ ਰਹੀਆਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਜਿਹੜੀ ਜਥੇਦਾਰ ਸਾਹਿਬ ਨੇ ਕਹੀ ਸੀ ਨਾ, ਉਹ ਗੱਲ ਕੁਛ ਸਾਡੀਆਂ ਕਹਿਣ ਵਾਲੀਆਂ ਨਹੀਂ, ਸਾਡੇ ਬਰਖਲਾਫ ਜਾਂਦੇ
ਉਹ ਤਾਂ ਬੁਨਿਆਦੀ ਗੱਲਾਂ ਨੇ। ਨਹੀਂ ਨਹੀਂ, ਇਹ ਬਰਖਲਾਫ ਨਹੀਂ ਜਾਂਦੀਆਂ, ਪਰ ਇੱਕ ਇਹ ਮੈਸੇਜ ਦੇਣਾ ਕਿ ਕਿਸਾਨ ਡਟੇ ਹੋਏ ਨੇ।
ਨਹੀਂ। ਨਹੀਂ, ਸਾਡਾ ਸਾਡਾ ਗੁਰੂ ਨਾਨਕ ਦੇਵ ਜੀ ਨੇ ਜੋ ਸਿਧਾਂਤ ਬਣਾਇਆ ਹੈ ਨਾ, ਉਸ ਸਿਧਾਂਤ ਦੇ ਹੇਠਾਂ ਅਸੀਂ ਲੜਦੇ ਹੋਏ, ਕਮਾਂਡਰ ਦੀ ਕਮਾਂਡ ਹੇਠਾਂ ਲੜਦੇ ਹੋਏ ਸਾਨੂੰ ਕੋਈ ਦਿੱਕਤ ਨਹੀਂ। ਸਰਕਾਰ ਜਿੰਨਾ ਚਿਰ ਮਰਜ਼ੀ ਲੰਮਾ ਕਰ ਲਵੇ, ਜਿੰਨਾ ਮਰਜ਼ੀ ਲੰਮਾ ਲੈ ਜੇ, ਸਾਨੂੰ ਗੁਰੂ ਨਾਨਕ ਦੇਵ ਜੀ ਨੇ ਗੁੜ੍ਹਤੀ ਦਿੱਤੀ ਏ। ਗੁਰੂ ਦਸਵੇਂ ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਛਕਾ ਕੇ ਸਿੱਖ ਤੋਂ ਸਿੰਘ ਬਣਾਇਆ। ਅਸੀਂ ਉਹਨਾਂ ਦੇ ਬੱਚੇ ਕਟਾ ਕੇ ਉਹਨਾਂ ਨੇ ਗਲਾਂ 'ਚ ਹਾਰ ਪਵਾ ਲਏ। ਅਸੀਂ ਉਸ ਕੁੱਲ ਦੇ ਵਿੱਚੋਂ, ਉਸ ਖਾਲਸੇ ਦੇ ਜਨਮ ਦੇ ਵਿੱਚੋਂ ਜਨਮ ਲਿਆ ਹੈ, ਇੱਥੇ ਕੋਈ ਦਿੱਕਤ ਨਹੀਂ। ਸਾਡੇ ਮਗਰ ਗੁਰੂ ਨਾਨਕ ਦੇਵ ਜੀ ਦੇ ਵੀਹ ਰੁਪਏ ਦਾ ਲੰਗਰ ਜਿਹੜਾ ਹੈ, ਉਹ ਪਿੱਛੇ ਢੇਰੀਆਂ ਲਾ ਕੇ ਨਹੀਂ, ਪਹਾੜ ਬਣਾ ਕੇ ਖੜਾ ਹੈ। ਕੋਈ ਦਿੱਕਤ ਨਹੀਂ ਇੱਥੇ। ਕਿਹੜੀ ਦਿੱਕਤ ਹੈ? ਜਿਹੜਾ ਬੰਦਾ ਆਂਦਾ ਵੀ ਮੈਨੂੰ ਦਿੱਕਤ ਹੈ ਕਿਸੇ ਚੀਜ਼ ਦੀ, ਸਾਡੇ ਮਗਰ ਬੜਾ ਕੁਛ ਹੈ। ਖਾਲਸਾ ਜਿਹੜਾ ਹੈ ਇਹ ਹਾਰਿਆ ਨਹੀਂ, ਇਹ ਜਿੱਤ ਕੇ ਵੰਡਦਾ ਰਿਹਾ ਹੈ। ਅਸੀਂ ਕਿੰਨੀ ਵਾਰ ਦਿੱਲੀ ਫਤਿਹ ਕਰਕੇ ਤੇ ਅਸੀਂ ਰਾਜ ਇਹਨਾਂ ਨੂੰ ਦਿੱਤਾ ਹੈ। ਜੇ ਅਸੀਂ ਰਾਜ ਦੇਣਾ ਜਾਣਦੇ ਹਾਂ ਤੇ ਜਿਹੜਾ ਦੇਣਾ ਜਾਣਦਾ ਉਹ ਖੋਹਣਾ ਵੀ ਜਾਣਦਾ।
ਬਾਬਾ, ਜਿਵੇਂ ਹੁਣ ਹੱਕਾਂ ਦੇ ਲਈ ਅੜੇ ਹੋਏ ਹੋ ਕਿ ਹੁਣ ਲੈ ਕੇ ਹੀ ਜਾਣਾ, ਕਿਉਂਕਿ ਪਹਿਲਾ ਅੰਦੋਲਨ ਭਰੋਸੇ ਦੇ ਨਾਲ ਆ ਗਏ ਸੀ, ਹੁਣ ਭਰੋਸੇ ਨਾਲ ਕੰਮ ਨਹੀਂ ਸਰਨਾ, ਪਰ ਕਿਤੇ ਨਾ ਕਿਤੇ ਜਿਹੜੀ ਹੁਣ ਸੰਘਰਸ਼ ਜਿੱਤ ਦੀ ਲੜਾਈ ਹੈ ਇਹ ਲੰਬੀ ਹੁੰਦੀ ਦਿਖਾਈ ਦੇ ਰਹੀ ਹੈ, ਛੇ ਮਹੀਨੇ ਸਾਲ ਫਿਰ ਤੋਂ ਉਹੀ ਤਿਆਰੀਆਂ।
ਕੋਈ ਗੱਲ ਨਹੀਂ, ਕਿੱਥੇ ਲੰਬੀ ਏ? ਜੇ ਅੱਗੇ ਤੇਰਾਂ ਮਹੀਨੇ ਨਹੀਂ ਲੰਬੀ ਹੋ ਸਕੀ, ਸਾਡੇ ਵਾਸਤੇ ਲੰਬੀ ਨਹੀਂ ਰਹੀ, ਹੁਣ ਵੀ ਲੰਬੀ ਨਹੀਂ। ਹੁਣ ਤਾਂ ਸਰਕਾਰ ਇੱਕ ਗੋਡਿਆਂ ਪਰ ਨੇ ਡਿੱਗ ਪਈ ਏ। ਜਿਹੜਾ ਬੰਦਾ ਇੱਕ ਮੈਦਾਨ ਛੱਡ ਕੇ ਭੱਜ ਜਾਂਦਾ ਹੈ, ਉਹਨੂੰ ਕੀ ਅਸੀਂ ਕਿਹੜਾ ਲਫ਼ਜ਼ਾਂ ਨਾਲ ਕਹਿ ਸਕਨੇ ਆ? ਇਹ ਸਰਕਾਰ ਆਪਦਾ ਮੈਦਾਨ ਛੱਡ ਕੇ ਭੱਜ ਗਈ ਏ। ਜੇ ਸਰਕਾਰ ਨੇ ਲੜਨਾ ਸੀ ਤੇ ਹੋਰ ਲੰਮਾ ਲਿਜਾਂਦੀ, ਸਰਕਾਰ ਛੱਡ ਕੇ ਭੱਜ ਗਈ ਏ। ਅਸੀਂ ਤਾਂ ਜਿਹੜਾ ਘਰ ਖਾਲੀ ਪਿਆ ਏ ਉਹਦੇ ਬੈਠੇ ਆ ਦਰਵਾਜ਼ੇ ਅੱਗੇ। ਜਦੋਂ ਨਵਾਂ ਘਰ ਦੇ ਵਿੱਚ ਵਸੇਗਾ, ਉਹਦੇ ਨਾਸਾਂ ਦੇ ਵਿੱਚ ਧੂੰ ਦਿਆਂਗੇ, ਆਪੇ ਫੇਰ ਉਹ ਬੋਲੇਗਾ। ਕੋਈ ਗੱਲ ਨਹੀਂ, ਜਿਹੜਾ ਭੱਜਦਾ ਹੁੰਦਾ ਏ ਉਹਦੀ ਕੰਡ ਤੇ ਡਾਂਗਾ ਵੱਜਦੀਆਂ, ਜਿਹੜਾ ਖੜਾ ਏ ਉਹਦੀ ਕੰਡ ਤੇ ਡਾਂਗ ਨਹੀਂ ਵੱਜਦੀ।
ਇੱਕ ਬਾਬਾ ਜੀ, ਅਦਾਲਤ ਨੇ ਵੀ ਕਿਹਾ ਸੀ ਕਿ ਨੌਜਵਾਨਾਂ ਦੀ ਆੜ ਦੇ ਵਿੱਚ ਇਹ ਸਭ ਕੁਝ ਕੀਤਾ ਜਾ ਰਿਹਾ, ਅੰਦੋਲਨ ਹੋ ਰਿਹਾ, ਇਸ ਬਾਰੇ ਕੀ ਕਹੋਗੇ?
ਇੱਥੇ ਜਿਹੜੇ ਖੜੇ ਆ ਤਕਰੀਬਨ ਤੁਸੀਂ ਜੀ ਉਹਦੇ ਮੂੰਹ ਤੇ ਚਪੇੜ ਮੇਰੇ ਮੇਰੇ ਵੱਲੋਂ ਇਹ ਆ ਕਿ ਸਾਡੇ ਵੱਲ ਵੇਖ ਲਵੇ, ਅਸੀਂ ਨੌਜਵਾਨ ਆ, ਅਸੀਂ ਨੌਜਵਾਨ ਆ। ਜਿਹੜਾ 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 ਉਹ ਹੈ ਨਾ, ਉਹ ਸਾਡਾ ਨੌਜਵਾਨ ਨਹੀਂ, ਉਹ ਸਾਡਾ ਭਚੰਗੀ ਏ। ਜੇ ਜੇ ਕਮਾਂਡਰ ਕੱਲਾ ਕਹੇਗਾ ਮੈਂ ਸਾਰੀ ਉਮਰਾਂ ਕਮਾਂਡ ਕਰੀ ਜਾਵਾਂਗਾ, ਅਸੀਂ ਨਵੇਂ ਬੱਚਿਆਂ ਨੂੰ ਅਸਕਰ ਕਮਾਂਡ ਸਿਖਾਵਾਂਗੇ, ਨਵਾਂ ਭਰਤੀ ਕਰਾਂਗੇ, ਨਵਾਂ ਭਰਤੀ ਕਰਾਂਗੇ, ਉਹਨੂੰ ਕਮਾਂਡ ਸਿਖਾਵਾਂਗੇ।
ਉਹਨਾਂ ਦੇ ਭਵਿੱਖ ਦੀ ਲੜਾਈ ਹੈ।
ਤੁਹਾਨੂੰ ਮੈਕ ਫੜਨਾ ਕੋਈ ਨਾ ਸਿਖਾਵੇਗਾ ਤਾਂ ਤੁਸੀਂ ਕੀ ਕਰੋਗੇ? ਅਸਕਰ ਅਸੀਂ ਸਿਖਾਵਾਂਗੇ। ਸਾਡਾ ਭਵਿੱਖ ਏ, ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਏ ਉਹਨੂੰ ਅਸੀਂ ਤਿਆਰ ਕਰ ਰਹੇ ਹਾਂ। ਅਸੀਂ ਮਗਰ ਕਮਾਂਡ ਉਹਨਾਂ ਦੀ ਕੰਡ ਦੇ ਮਗਰ ਖੜੇ ਹਾਂ। ਜਿੰਨਾ ਚਿਰ ਕੋਈ ਮਗਰ ਖੜਾ ਹੁੰਦਾ ਹੈ ਨਾ, ਚਾਰ ਬੰਦੇ ਕਿਤੇ ਤੁਰ ਪੈਂਦੇ ਨੇ, ਜੇ ਉਹਨਾਂ ਦੇ ਮਗਰ ਪਾਵਰ ਨਾ ਹੋਵੇ ਤੇ ਉਹ ਖਾਲੀ ਹੱਥ ਮੁੜ ਆਉਂਦੇ ਨੇ। ਅਸੀਂ ਮਗਰ ਖੜੇ ਹਾਂ।
ਤੇ ਦੇਸ਼ ਵਿਆਪੀ ਇਸ ਅੰਦੋਲਨ ਨੂੰ ਦੇਸ਼ ਵਿਆਪੀ ਬਣਾਉਣ ਦੇ ਵਿੱਚ ਤੁਸੀਂ ਸਫਲ ਹੋ ਚੁੱਕੇ ਹੋ?
ਦੇਸ਼ ਵਿਆਪੀ ਨਹੀਂ, ਅਸੀਂ ਪ੍ਰਦੇਸ਼ ਵਿਆਪੀ ਬਣਾਤਾ ਹੈ। ਅੱਜ ਯੂ ਐਨ ਏ ਦੇ ਵਿੱਚ ਸਾਡੀ ਆਵਾਜ਼ ਗੂੰਜਦੀ ਪਈ ਏ। ਦੇਸ਼ ਵਿਆਪੀ ਤਾਂ ਇਹ ਰਹਿ ਹੀ ਨਹੀਂ ਗਿਆ, ਦੇਸ਼ ਵਿਆਪੀ ਤਾਂ ਤੁਹਾਡੇ ਕੋਲ ਰਹਿ ਗਿਆ, ਸਾਡਾ ਤਾਂ ਵਿਦੇਸ਼ ਵਿਆਪੀ ਬਣ ਗਿਆ। ਕਿਹੜਾ ਮੁਲਕ ਏ, ਕਿਹੜਾ ਕੋਣਾ ਏ ਜਿੱਥੇ ਖਾਲਸੇ ਦੀ ਗੱਲ ਨਹੀਂ ਹੋ ਰਹੀ ਤੇ ਸਾਡਾ ਝੰਡਾ ਨਹੀਂ ਝੂਲ ਰਿਹਾ? ਅਸੀਂ ਹਾਰੇ ਨਹੀਂ ਹੋਏ, ਸਰਕਾਰ ਦੇ ਮਨ 'ਚ ਵੀ ਹਾਰੇ ਨੇ।
ਸਰਕਾਰ, ਭਾਰਤ ਸਰਕਾਰ ਦਾ ਇੱਕ ਸਿਰਫ ਐਮਐਸਸੀ ਤੋਂ ਬਿਨਾਂ ਝੰਡਾ ਨਹੀਂ ਲੱਗਦਾ, ਤੇ ਖਾਲਸੇ ਦਾ ਹਰੇਕ ਮੁਲਕ ਦੇ ਵਿੱਚ ਕਿੰਨੇ ਕਿੰਨੇ ਨਿਸ਼ਾਨ ਝੂਲਦੇ ਪਏ। ਅਸੀਂ ਹਾਰੇ ਨਹੀਂ ਹੋਏ, ਅਸੀਂ ਤਾਂ ਅੜ ਕੇ ਬੈਠੇ ਹਾਂ ਆਪਦਾ ਹੱਕ ਲੈਣ ਵਾਸਤੇ। ਜਿੱਦਣ ਸਰਕਾਰ ਦੇਵੇਗੀ ਉਦਣ ਸਹੀ।
ਇਹ ਅੰਦੋਲਨ ਭਾਰਤ 'ਚ ਵੀ ਹੈ, ਫਰਾਂਸ 'ਚ ਵੀ ਹੈ, ਵਿਦੇਸ਼ਾਂ 'ਚ ਵੀ ਕਈ ਥਾਂ ਕਿਸਾਨ ਅੰਦੋਲਨ ਸਰਕਾਰਾਂ ਖਿਲਾਫ ਵਿੱਢ ਬੈਠੇ ਨੇ। ਯਾਨੀ ਕਿ ਇਹ ਨ- ਕਿਤੇ ਨਾ ਕਿਤੇ ਨਜ਼ਰ ਆ ਰਿਹਾ ਹੈ ਕਿ ਦੁਨੀਆ ਭਰ ਦੇ ਵਿੱਚ ਕਿਸਾਨ ਸੰਘਰਸ਼ ਹੀ ਕਰ ਰਿਹਾ ਹੈ, ਉਹਨਾਂ ਦਾ ਅਸਲ ਮੁੱਲ ਪੈ ਹੀ ਨਹੀਂ ਰਿਹਾ।
ਨਹੀਂ ਜੀ, ਜੋ ਤੁਸੀਂ ਸਵਾਲ ਇਹ ਕੀਤਾ ਹੈ, ਇਹਦਾ ਜਵਾਬ ਜਿਹੜਾ ਬੜਾ ਥੋੜਾ ਜਿਹਾ ਲੰਮਾ ਹੈ ਤੇ ਮੈਂ ਸੰਕੋਚ ਕੇ ਜਵਾਬ ਦਿਆਂਗਾ। ਇਹ ਚਾਹੁੰਦੇ ਆ ਇੱਕ ਆਦਮੀ ਨੂੰ ਬੰਦੀ ਮਜ਼ਦੂਰ ਬਣਾਉਣਾ। ਜਿਹਨੇ ਸਰਦਾਰੀ ਕੀਤੀ ਉਹ ਮਜ਼ਦੂਰ ਛੇਤੀ ਕੀਤਾ ਬਣਦਾ ਨਹੀਂਗਾ। ਜਿਹੜਾ ਸ਼ੇਰ ਏ, ਸ਼ੇਰ ਨੇ ਆਪਦਾ ਸ਼ਿਕਾਰ ਕਰਕੇ ਖਾਧਾ, ਠੀਕ ਹੈ ਨਾ? ਸ਼ੇਰ ਕਿਸੇ ਦਾ ਸ਼ਿਕਾਰ ਨਹੀਂ ਖਾਂਦਾ। ਅਸੀਂ ਇਹਨਾਂ ਦੇ ਭਾਂਡੇ ਕਿਵੇਂ ਮਾਂਜਾਂਗੇ, ਇਹਨਾਂ ਦੇ ਮਜ਼ਦੂਰ ਕਿਵੇਂ ਬਣ ਜਾਂਗੇ? ਇਹ ਬਣਾਉਣਾ ਚਾਹੁੰਦੇ ਪਰ ਅਸੀਂ ਬਣਾਂਗੇ ਨਹੀਂ। ਮੈਂ ਇਸ ਕਰਕੇ ਛੋਟਾ ਸਵਾਲ ਦਾ ਜਵਾਬ ਦਿੱਤਾ ਵੀ ਅਸੀਂ ਇਹਨਾਂ ਦੇ ਭਾਂਡੇ ਨਹੀਂ ਮਾਂਜਾਂਗੇ, ਇਹਨਾਂ ਦੀ ਨਹੀਂ ਸੇਵਾ ਕਰਾਂਗੇ, ਅਸੀਂ ਆਪ ਦੀ ਕਿਰਤ ਕਰਕੇ ਖਾਵਾਂਗੇ। ਇਹ ਜਿੰਨਾ ਚਿਰ ਮਰਜ਼ੀ ਲਾ ਲੈਣ, ਕਿਸਾਨ ਜਿਹੜਾ ਹੈ ਉਹ ਤਾਂ ਆਪ ਦੀ। ਇੱਕ ਮੈਂ ਇਸੇ ਸਵਾਲ ਦੇ ਨਾਲ ਹੀ ਜੁੜਵਾਂ ਹੋਰ ਗੱਲ ਕਰਨੀ ਚਾਹੁੰਦਾ। ਜਿਹੜੇ ਸਾਡੇ ਵੀਰ ਬੈਠੇ ਆ ਮਗਰ ਤਾਨੇ ਦਿੰਦੇ ਆ, ਦੁਕਾਨਦਾਰ ਇਹ ਛੋਟਾ, ਇੱਕ ਇਹ ਵੀਰ ਏ ਜਾਂ ਇਹ ਆ, ਇਹਦੇ ਕੋਲ ਚਾਰ ਕਿੱਲੇ ਪੈਲੀ ਏ, ਕੋਈ ਪੱਠੇ ਬੀਜ ਲੇਗਾ, ਕੋਈ ਕਣਕ ਬੀਜ ਲੇਗਾ, ਕੋਈ ਖੇਤੀ ਪੈਦਾ ਕਰ ਲੇਗਾ, ਕੋਈ ਦੋ ਡੰਗਰ ਰੱਖ ਕੇ ਆਪਦਾ ਦੁੱਧ ਪੈਦਾ ਕਰ ਲੇਗਾ। ਜਿਹੜੇ ਮਗਰ ਸਾਨੂੰ ਗੱਲਾਂ ਕਰਦੇ ਨੇ, ਜਿਹੜੇ ਅੱਜ ਆਂਦੇ ਨੇ ਵੀ ਇਹ ਤਾਂ ਅੱਤਵਾਦੀ ਨੇ, ਇਹ ਵੱਖਵਾਦੀ ਨੇ, ਉਹਨਾਂ ਨੂੰ ਮੈਂ ਅੱਜ ਮਿਹਣਾ ਨਹੀਂ ਮਾਰਦਾ, ਉਹਨਾਂ ਨੂੰ ਮੈਂ ਵੰਗਾਰ ਦੇਣਾ, ਬਾਹਰ ਨਿਕਲੋ, ਇਹਨਾਂ ਦਾ ਤਾਂ ਸਰ ਜੇਗਾ। ਜਿੱਦਣ ਮੌਲ ਬਣ ਗਏ ਵੱਡੇ, ਜਿੱਦਣ ਕਾਰਪੋਰੇਟ ਘਰਾਣਿਆਂ ਨੇ ਕਬਜ਼ਾ ਕਰ ਲਿਆ, ਉਦਣ ਇਹ ਆਪਦਾ ਦੁੱਧ ਪੈਦਾ ਕਰਕੇ ਪੀ ਲੇਗਾ। ਪਰ ਜਦੋਂ ਮੌਲ ਦੇ ਵਿੱਚੋਂ ਤੁਹਾਨੂੰ ਸੌ ਰੁਪਏ ਲੈਣਾ ਪਿਆ ਨਾ, ਉਦਣ ਬੜੀ ਮੁਸ਼ਕਲ ਆ ਜਾਣੀ ਹੈ। ਅੱਜ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅੱਜ ਖਲੋ ਕੇ ਸੰਘਰਸ਼ ਕਰਨ। ਇਹ ਗੁਲਾਮ ਇੱਕ ਨੇ ਨਹੀਂ ਹੋਣਾ। ਜੇ ਭਾਰਤ ਗੁਲਾਮ ਹੋਇਆ ਸੀ, ਉਹਦੇ ਵਿੱਚ ਇੱਕ ਹਿੰਦੂ ਹੋਇਆ ਸੀ ਜਾਂ ਸਿੱਖ ਹੋਇਆ ਸੀ ਜਾਂ ਮੁਸਲਮਾਨ ਵੀਰ ਹੋਇਆ ਸੀ ਜਾਂ ਈਸਾਈ ਹੋਇਆ ਸੀ, ਸਾਰਾ ਭਾਰਤ ਗੁਲਾਮ ਸੀ। ਜਿੱਦਣ ਕਾਰਪੋਰੇਟ ਘਰਾਣਿਆਂ ਨੇ ਕਬਜ਼ਾ ਕਰ ਲੈਣਾ, ਉਹਦੇ ਵਿੱਚ ਪੱਤਰਕਾਰ ਵੀ ਗੁਲਾਮ ਹੋਵੇਗਾ, ਮਜ਼ਦੂਰ ਬਣੇਗਾ, ਜ਼ਿਮੀਂਦਾਰ ਵੀ ਬਣੇਗਾ, ਦੁਕਾਨਦਾਰ ਵੀ ਬਣੇਗਾ। ਜਿਹੜਾ ਅੱਜ ਅਸੀਂ ਵਪਾਰੀ ਜਿਹਨੂੰ ਬਾਣੀਆਂ ਕਹਿ ਦਿੰਦੇ ਆ, ਅੱਜ ਜਿਹੜਾ ਵਪਾਰੀ ਹੈ ਨਾ, ਉਹਨੂੰ ਇਹਨਾਂ ਦੇ ਕੰਮ ਕਰਨਾ ਪਏਗਾ, ਕਲਮ ਉਹਨਾਂ ਵਾਸਤੇ ਫੜਨੀ ਪਏਗੀ।
ਬਾਬਾ ਜੀ, ਅਗਲੀ ਰਣਨੀਤੀ ਕੀ ਹੈ? ਚੋਣ ਜਾਬਤਾ ਲੱਗਿਆ ਹੋਇਆ, ਇਲੈਕਸ਼ਨਸ ਦਾ ਟਾਈਮ ਹੈ।
ਜੇਕਰ ਚੋਣ ਜਾਬਤਾ ਹੈ, ਜੇਕਰ ਮੋਦੀ ਸਰਕਾਰ ਜਾਂ ਇਹ ਸਰਕਾਰ, ਗੰਦੀਆਂ ਸਰਕਾਰਾਂ ਜਿਹੜੀਆਂ ਚਾਹੁੰਦੀਆਂ ਹੈ ਵੀ ਸਾਨੂੰ ਹੱਥ ਵੇਖਣੇ ਆ, ਜੇ ਹੱਥ ਵੇਖਣੇ ਆ ਤੇ ਬੈਲਟ ਪੇਪਰ ਤੇ ਚੋਣ ਕਰਾਉਣ। ਜੇਕਰ ਬੈਲਟ ਪੇਪਰ ਤੇ ਚੋਣ ਕਰਾਉਣੇ ਤੇ ਮੈਂ ਵਾਅਦੇ ਨਾਲ ਲਿਖ ਕੇ ਦੇਣਾ ਕਿ ਇਹ ਸਰਕਾਰ ਨਹੀਂ ਆਵੇਗੀ ਦੁਬਾਰਾ। ਪਰ ਜੇਕਰ ਹੇਰਾ ਫੇਰੀ ਆ, ਮੈਕ ਫੜ ਕੇ ਮੈਂ ਇਹਦੇ ਚੋਂ ਕੋਈ ਚੀਜ਼ ਕੱਢ ਲਾਂਗਾ ਤੇ ਉਹ ਤਾਂ ਫਿਰ ਤੁਹਾਡਾ ਬੰਦ ਹੋ ਜਾਏਗਾ ਨਾ। ਇਸ ਕਰਕੇ ਸਾਨੂੰ ਉਸ ਚੀਜ਼ ਦਾ ਵੀ ਅਜੇ ਕੋਈ ਖਤਰਾ ਨਹੀਂ।
ਅਜੇ ਐਡੀ ਛੇਤੀ ਕੋਈ ਇੱਕ ਰਾਜੇ ਦਾ ਰਾਜ ਨਹੀਂ ਪੈਦਾ ਹੋਣ ਲੱਗਾ, ਵੋਟ ਰਾਜ ਹੀ ਰਵੇਗਾ। ਜੇ ਵੋਟ ਰਾਜ ਏ ਤੇ ਜੇ ਅੱਗੇ ਅਸੀਂ ਛੱਡ ਕੇ ਆ ਗਏ ਸਾਂ, ਅੰਦੋਲਨ ਖਤਮ ਨਹੀਂ ਸੀ ਕੀਤਾ, ਛੱਡ ਕੇ ਆਏ ਸਾਂ, ਤੇ ਫੇਰ ਜੇ ਫੇਰ ਬਣ ਜਾਣਗੇ ਤੇ ਫੇਰ ਅਗਾਂਹ ਅਗਲੀ ਰਾਜਨੀਤੀ ਫਿਰ ਵੇਖ ਲਾਂਗੇ, ਪਰ ਇੱਕ ਤਰ੍ਹਾਂ ਗੋਡਿਆਂ ਪਰ ਨੇ ਕਰਾਂਗੇ। ਸਾਡਾ ਵਿਸ਼ਵਾਸ ਏ ਕਿ ਸਰਕਾਰ ਨੂੰ ਐਤਕੀ ਆਉਣ ਵਾਲੀਆਂ ਗੱਲਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਇਹਨੇ ਕਿੰਨਾਂ ਨਾਲ ਮੋਰਚਾ ਲਾਇਆ।
ਕਿ ਇਹ ਜੋ ਮੋਰਚਾ ਹੈ ਬੇਸ਼ੱਕ ਲੰਬਾ ਜਿੰਨਾ ਮਰਜ਼ੀ ਚੱਲੇ, ਇਹ ਅਸੀਂ ਮੋਰਚਾ ਜਿੱਤ ਕੇ ਜਾਵਾਂਗੇ। ਦੋ ਸਾਲ ਲੱਗਣ, ਚਾਰ ਸਾਲ ਲੱਗਣ, ਪੰਜ ਸਾਲ ਲੱਗਣ, ਸੱਤ ਸਾਲ ਲੱਗਣ, ਜਿੰਨਾ ਵੀ ਇਹ ਅਸੀਂ ਬੈਠੇ ਹਾਂ, ਇਹ ਜੋੜੀ ਇਹਨਾਂ ਨੂੰ ਟਰਾਲੀਆਂ ਸਾਡੀਆਂ ਤੋਂ ਅਲਰਜੀ ਹੈ। ਇਹ ਸਾਡੇ ਘਰ ਹੈ, ਅਸੀਂ ਘਰ ਬਣਾ ਕੇ ਬੈਠੇ ਹਾਂ। ਸਮਾਨ ਸਾਡੇ ਕੋਲ ਬਹੁਤ ਪਿਆ ਖਾਣ ਪੀਣ ਵਾਲਾ, ਪਰ ਅੱਜ ਤੀਕ ਸਾਨੂੰ ਸਾਡੇ ਨਗਰ ਨਿਵਾਸੀਆਂ ਨੇ, ਸਾਡੇ ਪੰਜਾਬੀਆਂ ਨੇ ਸਾਨੂੰ ਰੋਟੀ ਨਹੀਂ ਬਣਾਉਣ ਦਿੱਤੀ। ਲੰਗਰ ਬਹੁਤ ਹੈ, ਦੁੱਧ ਸਾਡੇ ਕੋਲ ਆਉਂਦਾ ਹੈ, ਲੱਸੀ ਸਾਡੇ ਕੋਲ ਆਉਂਦੀ ਹੈ, ਦਿੱਕਤ ਸਾਨੂੰ ਕੋਈ ਨਹੀਂ। ਹਾਂ, ਇੱਕ ਗੱਲ ਜ਼ਰੂਰ ਹੈ, ਅਸੀਂ ਵੀ ਚੰਗੇ ਘਰਾਂ ਵਾਲੇ ਹਾਂ, ਜ਼ਮੀਨ ਦੇ ਮਾਲਕ ਹੈ, ਆਪਣੇ ਆਪਣੇ ਘਰਾਂ ਦੇ ਵਿੱਚ ਏਸੀ ਵੀ ਸਾਡੇ ਲੱਗੇ ਹੈ, ਲੈਟਰੀਆਂ ਵੀ ਬਣੀਆਂ ਹੈ, ਪਰ ਲੇਕਿਨ ਅੱਜ ਸਾਨੂੰ ਕਣਕਾਂ ਦੇ ਵਿੱਚ ਜਾਣਾ ਪੈਂਦਾ ਜਾਂ ਕਿਸ ਤਰ੍ਹਾਂ। ਇਹ ਇਹਨੂੰ ਦਿੱਕਤ ਨਹੀਂ ਕਹਿੰਦੇ, ਕਹਿੰਦੇ ਆ ਮਜਬੂਰੀ ਕਾਢਾਂ ਦੀ ਮਾਂ ਹੁੰਦੀ ਹੈ। ਜਦੋਂ ਮਜਬੂਰੀ 'ਚ ਬਈ ਕਾਢ ਤੇ ਆਪੇ ਕੱਢ ਲੈਣੀ ਹੈ ਵੀ ਬਾਥਰੂਮ ਕਿੱਧਰ ਜਾਣਾ, ਲੈਟਰਿਨ ਕਿੱਧਰ ਜਾਣੀ ਹੈ। ਦੂਜੀ ਗੱਲ, ਇਹ ਲੜਾਈ ਜਿੱਤਾਂਗੇ। ਮੈਂ ਅੰਮ੍ਰਿਤਸਰ ਤੋਂ ਆਇਆ, ਸਭ ਤੋਂ ਅੱਗੇ ਅਸੀਂ ਹੀ। ਤੇਰਾਂ ਤਰੀਕ ਨੂੰ ਅੱਜ ਜਿੰਨੇ ਟਰੈਕਟਰ ਟੁੱਟੇ ਆ, ਮੈਂ ਬਲਾਕ ਪ੍ਰਧਾਨ ਹੈ, ਸਾਰੇ ਟਰੈਕਟਰ ਮੇਰੇ ਟੁੱਟੇ ਆ, ਮੇਰੇ ਬਲਾਕ ਦੇ ਟੁੱਟੇ ਆ, ਪਰ ਸਾਨੂੰ ਕੋਈ ਵੀ ਟਰੈਕਟਰ ਟੁੱਟਿਆਂ ਦਾ ਦੁੱਖ ਨਹੀਂ। ਸਭ ਤੋਂ ਵਿੱਚ ਇੱਕ ਸਾਡਾ ਚਲੋ ਇਹ ਜਿਹੜਾ ਸ਼ੁਭਕਰਮ ਉਹ ਤੇ ਸ਼ਹੀਦ ਹੋ ਗਿਆ, ਉਹਦਾ ਸਾਨੂੰ ਬਹੁਤ ਦੁੱਖ ਹੈ। ਪਰ ਜਿੰਨੇ ਵੀ ਅੰਮ੍ਰਿਤਸਰ ਤੋਂ ਸਾਡੇ ਡਰਾਈਵਰ ਜੋ ਹੈ ਸਭ, ਅਸੀਂ ਕਹਿੰਦਾ ਅਸੀਂ ਕੁਛ ਨਹੀਂ ਗਵਾਇਆ, ਸਭ ਕੁਛ ਪਾਵਾਂਗੇ, ਪਾ ਕੇ ਜਾਵਾਂਗੇ। ਆਹ ਜਿਹੜੀ ਗੱਡੀ ਹੈ, ਆਹ ਜਿਹੜੀ ਇਹ ਸਾਡਾ ਪ੍ਰਧਾਨ ਇਹ ਕਰਮਜੀਤ ਸਿੰਘ ਨੰਗਲੀ, ਇਹ ਅੱਗੇ ਬੈਠਾ ਸੀ। ਇੱਥੇ ਇਸ ਤਰ੍ਹਾਂ ਹੋਇਆ ਕਿ ਜਦੋਂ ਪਹਿਲਾਂ ਸਾਨੂੰ ਆ ਗਿਆ ਵੀ ਗਿਆਰਾਂ ਵਜੇ ਆਪਾਂ ਅਟੈਕ ਕਰ ਦੇਣਾ, ਜਦੋਂ ਸਰਕਾਰ ਨਹੀਂ ਮੰਨਦੀ। ਦਸ ਸਾਢੇ ਨੌ ਵਜੇ ਸਾਨੂੰ ਸਾਢੇ ਨੌ ਵਜੇ ਪੌਣੇ ਦਸ ਕਾਲ ਆ ਗਈ ਭਈ ਤੁਸੀਂ ਨਹੀਂ ਅੱਗੇ ਵਧਣਾ, ਸਰਕਾਰ ਗੱਲਬਾਤ ਕਰਨਾ ਚਾਹੁੰਦੀ ਹੈ। ਪਰ ਕੁਝ ਸ਼ਰਾਰਤੀ ਅਨਸਰ ਕੁਝ ਆ ਕੇ ਉਹਨਾਂ ਨੇ ਛੇੜਖਾਨੀ ਕੀਤੀ ਤੇ ਸਾਡਾ ਕਾਫੀ ਨੁਕਸਾਨ ਗਿਆ। ਉਹ ਕੌਣ ਸੀ? ਉਹ ਆਰ ਐਸ ਐਸ ਦੇ ਬੰਦੇ ਸੀ, ਵਰਦੀਆਂ ਤੋਂ ਬਿਨਾਂ ਹੀ। ਸਾਰਾ ਸੀਨ ਮੈਂ ਇੱਥੇ ਖਲੋ ਕੇ ਵੇਖਿਆ। ਫਿਰ ਉਹਨਾਂ ਤੇ ਸਾਡੇ ਤੇ ਇਸ ਤਰ੍ਹਾਂ ਗੋਲੇ ਵਰਾਏ ਜਿਵੇਂ ਮੀਂਹ ਵਾਂਗੂ, ਅੱਖਾਂ ਸਾਡੀਆਂ ਨੂੰ ਦੇਖਦਾ ਕੁਛ ਨਹੀਂ, ਸਾਹ ਸਾਡਾ ਗੁੰਮ ਹੋ ਗਿਆ ਸੀ। ਪਰ ਲੇਕਿਨ ਫੇਰ ਵੀ ਕੁਝ ਮੁੰਡੇ ਸਾਡੇ ਉਹਨਾਂ ਨਾਲ ਲੜਦੇ ਰਹੇ, ਸ਼ਰਾਰਤੀ ਸ਼ਰਾਰਤ ਕਰਕੇ ਚਲੇ ਗਏ, ਬਹੁਤ ਨੁਕਸਾਨ ਕਰਾਇਆ। ਪਰ ਅੱਜ ਵੀ ਸਾਡੇ ਹੌਸਲੇ ਬੁਲੰਦ ਹੈ, ਜਿੰਨਾ ਸਮਾਂ ਵੀ ਲੱਗ ਜੇ ਜਾਵਾਂਗੇ, ਜਿੱਤ ਕੇ ਜਾਵਾਂਗੇ। ਘਰ ਅਸੀਂ ਕਿਹਾ ਹੋਇਆ ਬੇਟੇ ਚਲੋ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਬਜ਼ੁਰਗ, ਮੈਂ ਵੀ ਆਪਦੇ ਚੈੱਕਾਂ 'ਤੇ ਸਾਈਨ ਕਰ ਆਇਆ, ਜਦੋਂ ਵੀ ਲੋੜ ਪਵੇ ਬੇਟੇ ਬੈਂਕ 'ਚੋਂ ਪੈਸੇ ਕਢਾ ਲੈਣੇ, ਮੇਰੀ ਆਸ ਨਾ ਰੱਖਿਓ। ਦੋ ਗੱਲਾਂ ਹੋਣਗੀਆਂ, ਤਿੰਨ ਗੱਲਾਂ, ਇੱਕ ਜਾਂ ਤੇ ਡੈੱਡ ਬਾਡੀ ਆਊਗੀ, ਜਾਂ ਜਿੱਤ ਕੇ ਆਵਾਂਗੇ, ਤੇ ਜਾਂ ਜਦੋਂ ਸਾਡਾ ਪਛਾਣ ਮੋਰਚਾ ਉਦੋਂ ਆਵਾਂਗੇ, ਨਹੀਂ ਤੇ ਅਸੀਂ ਬਿਲਕੁਲ ਘਰ ਨਹੀਂ ਵੜਾਂਗੇ।
ਇੱਥੇ ਆ ਕੇ ਜਿਹੜੀ ਚੀਜ਼ ਦੇਖੀ ਵੀ ਲੋਕ ਕਿਸਾਨਾਂ ਦੇ ਟਰੈਕਟਰ ਤੋੜਨੇ, ਕਾਰਾਂ ਤੋੜਨੀਆਂ, ਹੁਣ ਲੋਹੇ ਦਾ ਕੀ ਹੈ, ਇਹਨੂੰ ਤਾਂ ਭਾਵੇਂ ਤੁਸੀਂ ਅੱਗ ਲਾ ਦਿਓ। ਉਹ ਕਿੰਨੇ ਜਵਾਕਾਂ ਦੇ ਸਾਡਿਆਂ ਦੇ ਅੱਖਾਂ ਕੱਢਤੀਆਂ, ਬਾਹਾਂ ਤੋੜਤੀਆਂ, ਇੱਕ ਮੁੰਡਾ ਸ਼ਹੀਦ ਕਰਤਾ। ਵੀ ਜੇ ਦੇਣਾ ਹੀ ਕੁਛ ਨਹੀਂ ਸੀ ਤੇ ਇਹ ਕੁਛ ਤਾਂ ਨਾ ਕਰਦੇ। ਚਲੋ ਆਪਾਂ ਆਪਾਂ ਕਹਿੰਦੇ ਕੁੱਟ ਵੀ ਲਓ ਤੇ ਰੋ- ਰੋਣ ਵੀ ਨਾ ਦਿਓ, ਪਿੰਡਾਂ ਦੀ ਕਹਾਵਤ ਹੈ। ਜੇ ਤੁਸੀਂ ਐਡੇ ਐਡੇ ਬੈਰੀਕੇਡ ਲਾਤੇ ਆ, ਇਹ ਵੀ ਸਾਡੇ ਜਥੇਬੰਦੀਆਂ ਦਾ ਪਰਨਾ ਨਹੀਂ ਤਾਂ ਵਾਹਣੋ ਵਾਹਣੀ ਹੋ ਕੇ ਵੀ ਤੁਰ ਕੇ ਵੀ ਦਿੱਲੀ ਜਾ ਸਕਦੇ ਆ, ਟ੍ਰੇਨਾਂ ਤੇ ਵੀ ਜਾ, ਹੁਣ ਵੀ ਜਾ ਕੇ ਆਏ ਆ, ਕਿੰਨਾ ਕੀ ਉੱਥੇ ਕਰਿਆ ਏ। ਜਿਹੜਾ ਖੱਟਰ ਨੇ ਕੀਤਾ ਸੀ, ਪ੍ਰਮਾਤਮਾ ਮੰਨ ਲਓ ਵੀ ਬੱਠਲ ਬੁੱਧਾ ਮਾਰਦਾ ਸਿਰ ਤੇ ਜਦੋਂ ਗਲਤ ਕੰਮ ਕਰਾਉਣੇ ਹੋਣ। ਨਹੀਂ, ਸਾਢੇ ਨੌ ਸਾਲ ਦੀ ਉਹਦੀ ਕਾਰਜਕਾਰੀ ਸੀ ਤੇ ਐਂ ਆਪਾਂ ਚੌਂਕੀਦਾਰ ਨਹੀਂ ਪਿੰਡ ਚੋਂ ਬਦਲਦੇ। ਉਹ ਵੀ ਕੋਈ ਚਾਰ ਚਾਚੇ ਤਾਏ ਆ ਜਾਂਦੇ, ਯਾਰ ਕੋਈ ਨਹੀਂ ਵਿਚਾਰਾ ਇੰਨੇ ਸਾਲ ਹੋ ਗਏ ਹੋਕਾ ਦਿੰਦੇ ਨੂੰ, ਤੇ ਪੰਦਰਾਂ ਮਿੰਟਾਂ 'ਚ ਲਾ ਕੇ ਪਰੇ ਮਾਰਿਆ। ਇਹ ਉਹ ਜੇ ਸਮਝੇ ਤਾਂ ਉਹਦੀ ਬੇਇੱਜ਼ਤੀ ਨਹੀਂ। ਜੇ ਉਹ ਨਾ ਇੱਥੇ ਗਦਰ ਮਚਾਉਂਦਾ ਤੇ ਹੋ ਸਕਦਾ ਛੇ ਮਹੀਨੇ ਆ ਕੱਢ ਜਾਂਦਾ, ਅਗਲੇ ਸਾਲ ਚੌਵੀ ਚ ਹਰਿਆਣੇ 'ਚ ਵੋਟਾਂ ਲੋਕ ਫੇਰ ਅੱਗੇ ਲਾ ਦਿੰਦੇ। ਇਹਦਾ ਵੇਖੋ ਆਪਦੇ ਰਾਜੇ ਤੋਂ ਹੀ ਬੰਦਾ ਮੰਗਦਾ। ਜੇ ਪਿੰਡ ਦਾ ਭਾਵੇਂ ਕੋਈ ਮੈਂਬਰ ਹੋਵੇ, ਮੈਂਬਰ ਨੂੰ ਆਪਾਂ ਕਹਿੰਦੇ ਸਾਡੀ ਗਲੀ ਬਣਨ ਵਾਲੀ ਹੈ, ਦੂਜੇ ਪਿੰਡ ਜਾ ਕੇ ਥੋੜ੍ਹਾ ਕਹਿੰਦੇ ਮੇਰਾ ਕੰਮ ਹੈ। ਹੁਣ ਚਾਈਨਾ ਵਾਲੇ ਪ੍ਰਧਾਨ ਮੰਤਰੀ ਨੂੰ ਕਿਵੇਂ ਜਾ ਕੇ ਲੋਕ ਕਹਿਣ ਵੀ ਆਹ ਕਰਦੇ? ਇਹਦਾ ਮੋਦੀ ਸਾਹਿਬ ਨੂੰ ਕਹਿਣਾ ਸੀ ਨਾ ਵੀ ਕੀ, ਚਲੋ ਜੇ ਵੀਹ ਮੰਗਾਂ, ਪੰਜ ਸਹੀ, ਦੋ ਸਹੀ, ਇੱਕ ਸਹੀ, ਕੋਈ ਅੜੀ ਤਾਂ ਕਿਸੇ ਦੀ ਹੁੰਦੀ ਨਹੀਂ, ਅੜੀ ਤਾਂ ਕਿਸੇ ਕਿਸਮ 'ਚ ਵੀ ਹੈ ਨਹੀਂ, ਅੜੀ ਤਾਂ ਅੱਗੇ ਨਹੀਂ ਕੀਤੀ, ਡੂਢ ਸਾਲ ਬੈਠੇ ਰਹੇ। ਇਸ ਕਰਕੇ ਹੋ ਸਕਦਾ ਪ੍ਰਮਾਤਮਾ ਭਲੀ ਕਰੇ, ਕੋਈ ਚੰਗਾ ਦਿਨ ਹੀ ਆ ਜੇ।
ਕਿਸਾਨ ਹਜੇ ਵੀ ਡਟੇ ਹੋਏ ਨੇ, ਹੌਸਲੇ ਪੂਰੇ ਬੁਲੰਦ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਮੋਰਚਾ ਹੁਣ ਜੋ ਲਗਾਇਆ ਗਿਆ ਇਸ ਨੂੰ ਜਿੱਤ ਕੇ ਹੀ ਘਰ ਪਰਤਣਗੇ, ਸਰਕਾਰ ਨੂੰ ਮੰਗਾਂ ਮੰਨਣੀਆਂ ਹੀ ਪੈਣਗੀਆਂ। ਸੋ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹੈ, ਇੱਕ ਵਾਰ ਫਿਰ ਤੋਂ ਤਸਵੀਰਾਂ ਵਿਖਾ ਦਿੰਦੇ ਹਾਂ ਕਿ ਦੂਸਰੇ ਪਾਸੇ ਹਰਿਆਣਾ ਹੈ, ਹਰਿਆਣਾ ਪੁਲਿਸ ਪ੍ਰਸ਼ਾਸਨ ਮੁਸਤੈਦ ਹੈ, ਉੱਥੇ ਹੀ ਇਸ ਪਾਸੇ ਪੰਜਾਬ ਵਾਲੇ ਪਾਸੇ ਜੋ ਕਿਸਾਨਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਜਾਰੀ ਹੈ। ਕਿਸਾਨਾਂ ਨੇ ਜੋ ਦੋ ਵਾਰੀ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਸੀ, ਉਸ ਦੌਰਾਨ ਕੀ ਹਾਲਾਤ ਬਣੇ ਸੀ ਉਸ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਹੈ। ਪਰ ਅੱਜ ਵੀ ਜੇਕਰ ਗੱਲ ਕੀਤੀ ਜਾਵੇ ਕਿ ਇੱਕ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਹੈ, ਮੌਸਮ 'ਚ ਬ- ਅ, ਤਬਦੀਲੀ ਆਈ ਹੈ, ਗਰਮੀ ਵਧੀ ਹੈ ਜਾਂ ਹੋਰ ਵੀ ਇੱਥੇ ਦੇ ਹਾਲਾਤ ਨੇ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਹਾਲਾਤ ਉਹਨਾਂ ਨੂੰ ਡਗਮਗਾ ਨਹੀਂ ਸਕਦੇ ਤੇ ਉਹ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਪਰਤਣਗੇ। ABP Sanjha ਦੇ ਲਈ ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ਖਨੌਰੀ ਬਾਰਡਰ।